ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੀਦੀ ਇੱਧਰ ਟਾਈਮ ਹੈ ਜਿਹੜਾ ਉਹ ਸਵੇਰ ਦਾ ਹੈ ਤੇ ਦੀਦੀ ਹੁਣ
ਸੱਤ ਵੱਜ ਗਏ ਆ।
ਮਧਾਣੀ ਲਾਈ ਸੀ ਆਪਾਂ, ਉੱਥੋਂ ਘਿਓ ਕੱਢ ਕੇ ਲਿਆਏ, ਮੱਖਣੀ ਤੇ ਨਾਲ ਲੱਸੀ। ਸੋ ਉੱਧਰ ਆਪਾਂ ਬੱਚਿਆਂ ਵਾਸਤੇ ਸਬਜ਼ੀ ਧਰਤੀ ਸੀਗੀ, ਹੁਣ ਬੱਚਿਆਂ ਵਾਸਤੇ ਰੋਟੀ ਪਕਾਵਾਂਗੇ।
ਬੱਚਿਆਂ ਵਾਸਤੇ ਰੋਟੀ ਬਸ ਪਕਾਉਣੀ ਆ ਹੁਣ। ਬੱਚੇ ਉੱਧਰ ਨਹਾਈ ਜਾਂਦੇ ਆ। ਹਰਮਨ ਨਹਾ ਲਿਆ ਤੇ ਹਰਿੰਦਰ ਨੇ ਹੁਣ ਨਹਾਉਣਾ ਵਾਰੀ ਨਾਲ। ਅੱਗੇ ਹਰਿੰਦਰ ਬਾਹਰ ਨਹਾ ਲੈਂਦਾ ਹੁੰਦਾ, ਹੁਣ ਠੰਡ ਹੋ ਗਈ, ਦੋ ਦਿਨ ਹੋ ਗਏ ਆ। ਹੁਣ ਹਰਿੰਦਰ ਵੀ ਕਹਿੰਦਾ ਵੀ ਮੈਂ ਬਾਥਰੂਮ 'ਚ ਹੀ ਨਹਾਉਣਾ। ਹੁਣ ਹਰਿੰਦਰ ਨਹਾਊਗਾ। ਬਸ ਆਪਾਂ ਰੋਟੀ ਪਕਾਉਂਦੇ ਆ। ਬਾਕੀ ਸਾਰੇ ਕੰਮ ਆਪਾਂ ਜਿਹੜੇ ਸਵੇਰ ਦੇ ਉਹ ਕਰ ਲਏ ਆ। ਧਾਰ ਚੋ ਲਈ ਆ, ਗੋਹਾ ਸਿੱਟ ਲਿਆ, ਮਧਾਣੀ ਲਾ ਕੇ ਲੱਸੀ ਬਣਾ ਲਈ ਹੈ, ਮੱਖਣੀ ਬਣਾ ਲਈ ਹੈ, ਸਬਜ਼ੀ ਬਣਾ ਲਈ ਹੈ। ਦੋ ਵਾਰੀ ਹੈ ਜਿਹੜੀ ਉਹ ਚਾਹ ਬਣ ਗਈ ਇਹ ਤੋਂ ਪਹਿਲਾਂ। ਹੁਣ ਬਸ ਬੱਚਿਆਂ ਦੀ ਰੋਟੀ ਪਕਾਉਣੀ ਆ। ਉਧਰ ਬਾਹਰ ਆ ਜਿਹੜੀ ਮਸ਼ੀਨ ਚਲਾਈ ਵੀ ਹੈ ਸਰਬਜੀਤ ਨੇ ਕੱਪੜਿਆਂ ਵਾਸਤੇ, ਮਸ਼ੀਨ ਚੱਲੀ ਜਾਂਦੀ ਆ। ਅੱਜ ਹਜੇ ਲਾਈਟ ਹੈਗੀ ਹੈ, ਨਹੀਂ ਗਈ ਗੀ। ਕਈ ਵਾਰ ਤਾਂ ਮੀਂਹ ਪੈਂਦੇ 'ਚ ਜਿਹੜੀ ਬਿਜਲੀ ਆ ਉਹ ਨਹੀਂ ਰਹਿੰਦੀ, ਬਿਜਲੀ ਚਲੀ ਜਾਂਦੀ ਹੈ, ਫਿਰ ਔਖਾ ਹੋ ਜਾਂਦਾ। ਹੁਣ ਆਪਾਂ ਬੱਚਿਆਂ ਵਾਸਤੇ ਰੋਟੀ ਪਕਾਉਂਦੇ ਆ।
ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਡੀਆਂ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਲਈ।
ਸੱਤ ਵੱਜ ਗਏ ਆ।
ਸੋ ਆਪਾਂ ਹੁਣ ਬੱਚਿਆਂ ਵਾਸਤੇ ਰੋਟੀ ਪਕਾਉਂਦੇ ਆ, ਫਿਰ ਮਿਲਦੇ ਆ। ਹਾਂਜੀ, ਅੱਜ ਤਾਂ ਮੀਂਹ ਨਹੀਂ ਸੀਗਾ, ਸੋ ਬੱਚੇ ਜਾ ਰਹੇ ਆ, ਪਰ ਬੱਦਲ ਬਹੁਤ ਜ਼ਿਆਦੇ ਆ, ਕੋਈ ਪਤਾ ਨਹੀਂ ਕਦੋਂ ਮੀਂਹ ਆ ਜਾਣਾ ਫੇਰ। ਅੱਜ ਕੇ ਹੁਣ ਸਵੇਰ ਸਵੇਰ ਤਾਂ ਮੀਂਹ ਤੋਂ ਬਚਾ ਰਿਹਾ। ਹਿੰਦਰ ਹੁਣ ਤਾਂ ਹਟ ਗਿਆ ਹਰਿੰਦਰ ਸਾਡਾ। ਪਹਿਲਾਂ ਇਹਨੂੰ ਬਹੁਤ ਆਦਤ ਸੀਗੀ, ਇਹਨੇ ਕਹਿਣਾ ਮੈਨੂੰ ਦੂਰ ਤੱਕ ਬਾਏ ਕਰੋ।
ਜਿੰਨੀ ਦੇਰ ਦਿਸਦਾ ਰਹਿੰਦਾ ਸੀ।
ਜਿੰਨੀ ਦੇਰ ਇਹ ਦਿਸਦਾ ਰਹਿੰਦਾ ਸੀ, ਇਹਨੇ ਕਹਿਣਾ ਮੰਮੀ ਬਾਹਰ 'ਚ ਖੜ ਕੇ ਮੈਨੂੰ ਬਾਏ ਕਰੋ। ਸਕੂਲੇ ਵੀ ਜਦੋਂ ਇਹਨੂੰ ਛੱਡਣ ਜਾਣਾ, ਇਹਨੇ ਕਹਿਣਾ ਜਿੰਨਾ ਚਿਰ ਮੈਂ ਦਿਸਦਾ ਰਹੂੰਗਾ, ਮੈਂ ਆਪਦੀ ਕਲਾਸ 'ਚ ਨਹੀਂ ਜਾਂਦਾ, ਉਨਾ ਚਿਰ ਮੈਨੂੰ ਬਾਏ ਕਰੋ। ਉੱਥੋਂ ਜਾ ਕੇ ਹੁਣ ਬਾਈਪਾਸ ਤੇ ਚੜ੍ਹ ਜਾਣਗੇ। ਬੱਦਲ ਪਰ ਬਹੁਤ ਜ਼ਿਆਦੇ ਹੋਇਆ ਪਿਆ ਫੇਰ, ਕਿਸੇ ਵੀ ਟਾਈਮ ਮੀਂਹ ਆ ਸਕਦਾ। ਤੇ ਆਪਾਂ ਕੱਪੜੇ ਧੋਣ ਵਾਸਤੇ ਪਾਏ ਸੀ, ਸੋ ਬੱਚਿਆਂ ਨੂੰ ਚੜਾਉਣ ਆ ਗਏ ਬਾਹਰ ਗੇੜਾ ਮਾਰਨ।
ਅੰਦਰ ਤਾੜ ਰੱਖਿਆ ਰੱਬ ਨੇ, ਦੋ ਦਿਨ ਹੋ ਗਏ ਰੱਬ ਨੇ ਅੰਦਰ ਤਾੜ ਰੱਖਿਆ।
ਇਸ ਤਰ੍ਹਾਂ ਦੇ ਮੌਸਮ 'ਚ ਤਾਂ ਨਾ ਵੀ ਜਿਨ੍ਹਾਂ ਦੇ ਟੈਲ ਬੱਤੇ ਵਾਲੀ ਛੱਤ ਆ ਹਨਾ, ਉਹਨਾਂ ਦੇ ਵੀ ਤਾਂ ਚੋਣੇ ਚੋਣੇ, ਲੈਂਟਰ ਵੀ ਥੋੜ੍ਹੇ ਥੋੜ੍ਹੇ ਉਹ ਸੈੱਲ ਹੋਈ ਪਈ ਆ,
ਸਿੰਮਣ ਲੱਗ ਜਾਂਦੇ ਆ। ਹੂੰ, ਕੰਧਾਂ ਨੂੰ ਸਾਰਿਆਂ ਨੂੰ ਸੈੱਲ ਹੋਈ ਪਈ ਆ।
ਕੰਧਾਂ ਨੂੰ ਸਾਰੀਆਂ ਨੂੰ ਸੈੱਲ ਹੋਈ ਪਈ ਆ।
ਕਿਉਂਕਿ ਜਿਹੜਾ ਇੱਕ ਵਾਰੀ ਮੀਂਹ ਪੈ ਕੇ ਹਟ ਜਾਣਾ ਉਹ ਗੱਲ ਹੋਰ ਹੁੰਦੀ ਆ, ਹੁਣ ਦੋ ਦਿਨ ਹੋ ਗਏ ਲਗਾਤਾਰ ਆ ਜਿਹੜਾ ਥੋੜ੍ਹਾ ਥੋੜ੍ਹਾ ਮੀਂਹ ਪਈ ਜਾਂਦਾ ਪਈ ਜਾਂਦਾ, ਉਹਦੇ ਨਾਲ ਜਿਹੜੀ ਬਹੁਤ ਜ਼ਿਆਦਾ ਸਿੱਲ ਹੋ ਜਾਂਦੀ ਆ। ਜਿਵੇਂ ਘੰਟਾ ਕੁ ਦੋ ਘੰਟੇ ਮੀਂਹ ਪੈ ਕੇ ਹਟ ਜਾਂਦਾ, ਫਿਰ ਬਾਅਦ 'ਚ ਧੁੱਪ ਨਿਕਲ ਆਉਂਦੀ ਆ, ਉਹਦੇ ਨਾਲ ਨਹੀਂ ਇੰਨਾ ਫਰਕ ਪੈਂਦਾ ਗਾ, ਨਾ ਇੰਨੀਆਂ ਕੰਧਾਂ ਵੀ ਨਹੀਂ ਗਿੱਲੀਆਂ ਹੁੰਦੀਆਂ ਗੀਆਂ। ਇਹ ਜਿਹੜਾ ਹੁਣ ਦੋ ਦਿਨ ਹੋ ਗਏ ਲਗਾਤਾਰ ਮੀਂਹ ਪਈ ਜਾਂਦਾ ਪਈ ਜਾਂਦਾ, ਇਹਦੇ ਨਾਲ ਸਾਰੇ ਕੰਧਾਂ ਕੁੰਧਾਂ ਨੂੰ ਸਾਰੇ ਸਿੱਲ ਹੋਈ ਪਈ ਆ। ਹਰੇਕ ਜਗ੍ਹਾ 'ਤੇ ਹੀ ਐਂ ਬਸ ਸਿੱਲਾ ਸਿੱਲਾ ਹੀ ਲੱਗੀ ਜਾਂਦਾ। ਥੱਲੋਂ ਫਰਸ਼ਾਂ ਫੁਰਸ਼ਾਂ ਵੀ ਸਾਰੀਆਂ ਜਿਹੜੀਆਂ ਉਹ ਸਿੱਲੀਆਂ ਸਿੱਲੀਆਂ ਹੀ ਲੱਗੀ ਜਾਂਦੀਆਂ। ਅੱਜ ਤਾਂ ਹਜੇ ਆਪਾਂ ਝਾੜੂ ਵੀ ਲਾਉਣਾ, ਬੱਚਿਆਂ ਨੂੰ ਤੋਰਿਆ ਪਹਿਲਾਂ, ਸਬਜ਼ੀ ਸੁਬਜ਼ੀ ਬਣਾਈ ਆ।
ਹੁਣ ਦੀਦੀ ਝਾੜੂ ਲਾਉਣਗੇ ਤੇ ਮੇਰੇ ਉੱਧਰ ਕੱਪੜੇ ਮਸ਼ੀਨ 'ਚ ਪਾਏ ਵੇ, ਕੁਛ ਕੱਪੜੇ ਆਪਾਂ ਕੱਢ ਲਏ ਆ ਕਿਉਂਕਿ ਸਾਡੇ ਦੁਕਾਨ ਵਾਲੇ ਕੱਪੜੇ ਹੁੰਦੇ ਆ ਤੇ ਉਹ ਹੁੰਦੇ ਕਾਲੇ, ਇਸ ਲਈ ਜਿਹੜੇ ਕੱਪੜੇ ਵੀ ਆਪਾਂ ਨੂੰ ਦੋ ਜਾਂ ਤਿੰਨ ਵਾਰੀਆਂ 'ਚ ਧੋਣੇ ਪੈਂਦੇ ਆ।
ਤਿੰਨ ਵਾਰੀਆਂ 'ਚ ਹੀ ਪੈਂਦੇ ਆ, ਪਹਿਲਾਂ ਵਰਦੀਆਂ, ਹਾਂ ਪਹਿਲਾਂ ਵਰਦੀਆਂ ਬੱਚਿਆਂ ਦੀਆਂ।
ਤਿੰਨ ਵਾਰੀਆਂ 'ਚ, ਹਾਂ, ਪਹਿਲਾਂ ਵਰਦੀਆਂ ਪਾਉਣੀਆਂ ਪੈਂਦੀਆਂ, ਫਿਰ ਦੂਸਰੇ ਆਮ ਘਰ ਵਾਲੇ ਜਿਹੜੇ ਕੱਪੜੇ ਹੁੰਦੇ ਉਹ ਪਾਉਣੇ ਪੈਂਦੇ ਆ, ਫਿਰ ਉਸ ਤੋਂ ਬਾਅਦ ਤੀਜੀ ਵਾਰ 'ਚ ਇਹਨਾਂ ਦੇ ਕਾਲੇ ਕੱਪੜੇ ਹੁੰਦੇ ਦੁਕਾਨ ਵਾਲੇ ਕਾਲਸ ਵਾਲੇ, ਉਹ ਪਾਉਣੇ ਪੈਂਦੇ ਆ। ਅਤੇ ਹੁਣ ਆਪਾਂ ਕੱਪੜੇ ਧੋਣੇ ਤੇ ਦੀਦੀ ਝਾੜੂ ਲਾਉਂਦੇ ਆ, ਫਿਰ ਉਸ ਤੋਂ ਬਾਅਦ ਪੋਚਾ ਲਾਉਂਦੇ। ਪੋਚਾ ਤਾਂ ਕੱਲ੍ਹ ਰੱਬ ਨੇ ਵੈਸੇ ਮੀਂਹ ਨਾਲ ਬਹੁਤ ਲਾਤਾ, ਪਰ ਫਿਰ ਵੀ ਚਲੋ ਸਫਾਈ ਤਾਂ ਰੱਖਣੀ ਆ। ਇੱਧਰ ਬਾਈ ਜੀ ਦੇ ਗੋਡੇ 'ਤੇ ਪਤਾ ਨਹੀਂ ਕੀ ਹੋ ਗਿਆ, ਤੇਲ ਮਲ ਰਹੇ ਆ।
ਕੀ ਹੋ ਗਿਆ?
ਕੀ ਹੋ ਗਿਆ ਗੋਡੇ 'ਤੇ? ਸ਼ੌਕ ਨੂੰ ਮਲ ਰਹੇ।
ਪਹਿਲਾਂ ਵਾਲੇ ਦੁਖਦਾ, ਪਹਿਲਾਂ ਵਾਲਾ ਦੁਖਦਾ
ਪਹਿਲਾਂ ਬਾਈ ਜੀ ਡਿੱਗੇ ਸੀ ਹਨਾ, ਮੋਟਰਸਾਈਕਲ ਤੋਂ ਡਿੱਗੇ ਆ, ਮੋਟਰਸਾਈਕਲ ਤੋਂ ਡਿੱਗੇ ਸੀ, ਉਦੋਂ ਦਾ ਉਹਨਾਂ ਦਾ ਗੋਡਾ ਦੁਖਦਾ ਤੇ ਤੇਲ ਮਲ ਰਹੇ।
ਸ਼ਾਇਦ। ਹਾਂ, ਹੂੰ, ਮੀਂਹ ਪੈਂਦੇ ਚ ਡਿੱਗੇ ਆ ਇੱਕ ਦਿਨ ਅੱਗੇ ਵੀ।
ਮੋਟਰਸਾਈਕਲ ਤੋਂ ਡਿੱਗੇ ਸੀ, ਕਾਫੀ ਟਾਈਮ ਹੋ ਗਿਆ ਵੈਸੇ ਡਿੱਗਿਆਂ ਨੂੰ। ਪਰ ਜਦੋਂ ਆਪਣੇ ਕੁਛ ਵੀ ਮਤਲਬ ਦੁਖਣ ਲੱਗ ਜੇ ਹੱਡ ਪੈਰ ਤਾਂ ਖਾਸ ਕਰਕੇ ਫਿਰ ਛੇਤੀ ਹਟਦੇ ਨਹੀਂ ਗੇ। ਸੋ ਆਪਾਂ ਪੌੜੀਆਂ ਸਾਫ਼ ਕਰ ਲਈਆਂ ਸੀ, ਪੋਚਾ ਲਾ ਲਿਆ ਸੀ, ਕਿਉਂਕਿ ਕੱਲ੍ਹ ਨਾ ਬਹੁਤ ਜ਼ਿਆਦਾ ਮਤਲਬ ਉੱਪਰੋਂ ਪਾਣੀ ਵੀ ਆਇਆ ਅਤੇ ਸੈੱਲ ਸੈੱਲ ਵੀ ਹੋਈ ਪਈ ਸੀਗੀ। ਉੱਪਰ ਨਾ ਆਪਣੇ ਟੈਲ ਪੱਤਾ ਅਤੇ ਉਹ ਕਿਤੋਂ ਕਿਤੋਂ ਚਿਉਂ ਜਾਂਦਾ, ਦੇਖੋ। ਸੋ ਅੱਜ ਸੁਬਾਹ ਸੁਬਾਹ ਪਹਿਲਾਂ ਪੌੜੀਆਂ ਸਾਰੀਆਂ ਸਾਫ਼ ਕੀਤੀਆਂ। ਓ ਕੋਠੇ 'ਤੇ ਚੜ੍ਹ ਕੇ ਖੇਤਾਂ ਦਾ ਨਜ਼ਾਰਾ ਬਹੁਤ ਸੋਹਣਾ ਲੱਗਦਾ। ਪੱਠਿਆਂ ਵਾਲਾ ਵਾਹਣ ਆਪਾਂ ਵਾਹਿਆ ਸੀ ਤੇ ਉਹ ਤਾਂ ਮੀਂਹ ਨੇ ਭਰਤਾ ਸਾਰਾ, ਦੇਖੋ।
ਬਾਈਪਾਸ ਦਿਖਾਉਂਦੇ ਤੁਹਾਨੂੰ। ਉਹ ਬੱਸ ਜਾ ਰਹੀ ਆ। ਇਸ ਟਾਈਮ ਸਵੇਰ ਸਵੇਰ ਸਕੂਲ ਵਾਲੇ ਬੱਚੇ, ਸਕੂਲ ਵਾਲੀਆਂ ਵੈਨਾਂ ਬਹੁਤ ਜ਼ਿਆਦਾ ਲੰਘਦੀਆਂ ਬਾਈਪਾਸ ਤੋਂ। ਤੇ ਵੈਸੇ ਬਾਈਪਾਸ ਤੇ ਤਾਂ ਸਾਰਾ ਦਿਨ ਸਾਰੀ ਰਾਤ ਹੀ ਰੌਣਕ ਲੱਗੀ ਰਹਿੰਦੀ ਆ, ਪਰ ਸਵੇਰ ਸਵੇਰ ਜਿਹੜੀਆਂ ਸਕੂਲ ਵਾਲੀਆਂ ਵੈਨਾਂ ਉਹ ਜ਼ਿਆਦਾ ਲੰਘਦੀਆਂ। ਖੇਤਾਂ 'ਚ ਐਂ ਸਾਰੇ ਪਾਸੇ ਹਰਾ ਹਰਾ ਹੀ ਦਿਸਦਾ। ਝੋਨਾ ਕਾਫੀ ਵੱਡਾ ਵੱਡਾ ਹੋਇਆ ਪਿਆ ਹੁਣ, ਤੇ ਐਂ ਹਵਾ ਨਾਲ ਜਦੋਂ ਇਹ ਲਹਿਰਾਉਂਦੀਆਂ ਫਸਲਾਂ ਉਦੋਂ ਬਹੁਤ ਸੋਹਣੀਆਂ ਲੱਗਦੀਆਂ। ਸਾਰੇ ਪਾਸੇ ਹਰਾ ਹਰਾ। ਚਲੋ ਜੀ, ਆਪਾਂ ਹੁਣ ਕੱਪੜੇ ਕੱਢ ਲਈਏ ਤੇ ਦੀਦੀ ਝਾੜੂ ਲਾਉਂਦੇ ਆ, ਫਿਰ ਮਿਲਦੇ ਆ। ਦੀਦੀ ਝਾੜੂ ਲਾ ਰਹੇ ਆ ਤੇ ਆਪਾਂ ਹੁਣ ਪੋਚਾ ਲਾਵਾਂਗੇ। ਹਜੇ ਅੰਦਰ ਚਾਦਰਾਂ ਵਗੈਰਾ ਚੱਕਣ ਵਾਲੀਆਂ ਪਈਆਂ, ਉਵੇਂ ਖਲਾਰਾ। ਤੇ ਪੱਠਿਆਂ ਦਾ ਅੱਜ ਕੰਮ ਪਾਣੀ ਕਰਕੇ ਮੇਰੇ ਹਿਸਾਬ ਨਾਲ ਕੈਂਸਲ ਹੀ ਆ, ਤੇ ਬਾਈ ਟੀਵੀ ਵੇਖ ਰਹੇ।
ਮੌਜਾਂ ਹੀ ਮੌਜਾਂ।
ਹਾਂ, ਇਹਨੂੰ ਮੌਜਾਂ ਹੀ ਮੌਜਾਂ। ਲਾਈਟ ਚਲੀ ਗਈ?
ਨਹੀਂ ਹੈਗੀ ਲਾਈਟ ਤਾਂ।
ਅੱਛਾ, ਮੈਨੂੰ ਲੱਗਾ ਲਾਈਟ ਚਲੀ ਗਈ, ਤੇ ਕਿਹਾ ਜੇ ਲਾਈਟ ਚਲੀ ਗਈ ਤੇ ਕੱਪੜੇ ਵਿੱਚ ਰਹਿ ਜਾਣੇ, ਕਿਉਂਕਿ ਇਹਨਾਂ ਦੇ ਕਾਲੇ ਜਿਹੜੇ ਦੁਕਾਨ ਵਾਲੇ ਕੱਪੜੇ ਹੁੰਦੇ ਉਹ ਪਾ ਕੇ ਆਏ ਸੀਗੇ। ਮੈਂ ਕਿਹਾ ਚਲੋ ਓਨਾ ਚਿਰ ਉਹ ਧੋਤੇ ਜਾਂਦੇ, ਓਨਾ ਚਿਰ ਆਪਾਂ ਪੋਚਾ ਲਾ ਲੈਂਦੇ ਹਾਂ। ਤੇ ਇਸ ਤੋਂ ਬਾਅਦ ਬਸ ਫਿਰ ਆਪਾਂ ਰੋਟੀ ਪਕਾਵਾਂਗੇ ਤੇ ਫਿਰ ਸਾਰੇ ਆਪੋ ਆਪਣੇ ਕੰਮਾਂ ਤੇ, ਆਪੋ ਆਪਣੀਆਂ ਡਿਊਟੀਆਂ ਤੇ ਚਲੇ ਜਾਣਗੇ ਸਾਰੇ।
ਹਾਂਜੀ, ਇੱਧਰ ਕੱਪੜੇ ਆ ਜਿਹੜੇ ਉਹ ਧੋਤੇ ਗਏ ਆ, ਸੁਕਾ ਕੇ ਤੇ ਇੱਥੇ ਰੱਖਤੇ ਆ ਕੁਰਸੀ ਤੇ। ਬਾਹਰ ਤਾਂ ਸ਼ਾਇਦ ਹੀ ਪਾਏ ਜਾਣ ਕੱਪੜੇ, ਕਿਉਂਕਿ ਬਾਹਰ ਮੀਂਹ ਦਾ ਕੋਈ ਪਤਾ ਨਹੀਂਗਾ। ਇਹ ਵੀ ਅੰਦਰ ਹੀ ਆਪਾਂ ਨੂੰ ਪਾਉਣੇ ਪੈਣੇ ਆ। ਬਾਕੀ ਅੰਦਰ ਆ ਜਿਹੜੇ ਸਾਰੇ ਉਹ ਆਪਣੇ ਪੋਚੇ ਪੁੱਚੇ ਲੱਗ ਗਏ ਆ, ਕੇਰਾਂ ਵਧੀਆ ਸਾਫ਼ ਸਾਫ਼ ਹੋ ਗਿਆ। ਕਿਉਂਕਿ ਜਦੋਂ ਮੀਂਹ ਪੈਂਦਾ ਹੁੰਦਾ ਨਾ, ਉਦੋਂ ਸਾਰੇ ਐਂ ਸੈੱਲ ਸੈੱਲ ਜੀ ਤੇ ਐਂ ਖਲਾਰਾ ਜਿਹਾ ਹੀ ਲੱਗਦਾ ਰਹਿੰਦਾ ਵੀ ਜਿਵੇਂ ਖਲਾਰਾ ਜਿਹਾ ਪਿਆ ਪਿਆ ਸਾਰੀ ਜਗ੍ਹਾ ਤੇ। ਹੁਣ ਆਵੇ ਸਾਰਾ ਵਧੀਆ ਸਾਫ਼ ਸਾਫ਼ ਹੋ ਗਿਆ। ਇੱਧਰ ਆਪਾਂ ਜਿਹੜਾ ਦੁੱਧ ਆ ਉਹ ਗਰਮ ਕਰਕੇ ਰੱਖ ਲਿਆ। ਬਸ ਹੁਣ ਰੋਟੀ ਬਣਾਉਣੀ ਆ ਆਪਾਂ। ਟਾਈਮ ਹੈ ਜਿਹੜਾ ਉਹ ਸਾਢੇ ਅੱਠ ਦਾ ਟਾਈਮ ਹੋ ਗਿਆ। ਬਾਕੀ ਸਾਰੇ ਕੰਮ ਆ ਜਿਹੜੇ ਆਪਣੇ ਉਹ ਹੋ ਗਏ ਆ।
ਇੱਧਰ ਆਪਾਂ ਚਾਦਰ ਚੁੱਦਰ ਆ ਜਿਹੜੀ ਉਹ ਝਾੜ ਕੇ ਵਿਛਾਤੀ ਆ, ਵਧੀਆ ਸਾਫ਼ ਸਾਫ਼ ਲੱਗਣ ਲੱਗ ਗਿਆ ਸਾਰਾ। ਪੋਚੇ ਪੁੱਚੇ ਲੱਗ ਗਏ ਆ, ਸਫਾਈ ਹੋ ਗਈ ਆ ਸਾਰੀ। ਇੱਧਰ ਸਰਬਜੀਤ ਜਿਹੜੀ ਚਾਦਰ ਆ ਉਹ ਵਿਛਾ ਰਹੀ ਹੈ ਬੈੱਡ ਤੇ।
ਕੇਰਾਂ ਤਾਂ ਘਰ ਸਾਫ਼-ਸਾਫ਼ ਲੱਗਣ ਲੱਗ ਜਾਂਦਾ ਜਦੋਂ ਇਸ ਵੇਲੇ ਸਫਾਈ ਕਰ ਦਈਦੀ ਆ। ਐਂ ਲੱਗਦਾ ਵੀ ਕਦੇ ਖਲਾਰਾ ਪਿਆ ਹੀ ਨਹੀਂ ਘਰੇ, ਪਰ ਜਦੋਂ ਬੱਚੇ ਆ ਜਾਂਦੇ ਆ ਫੇਰ ਖਲਾਰਾ ਪੈ ਜਾਂਦਾ।
ਹਾਂ,
ਪਰ ਹਾਂ,
ਕੁਛ ਮੀਂਹ ਨਾਲ ਜ਼ਿਆਦੇ ਹੋਇਆ ਪਿਆ, ਹੁਣ ਦੋ ਦਿਨ ਹੋ ਗਏ ਆ। ਇੱਕ ਆ ਜਿਵੇਂ ਤੁਹਾਨੂੰ ਦੱਸਿਆ ਵੀ ਉੱਪਰੋਂ ਸਾਡੇ ਜਿਹੜਾ ਟੈਲ ਬੱਤਾ ਪਾਇਆ ਹੋਇਆ ਜਿੱਥੇ ਪੌੜੀਆਂ ਛੱਤੀਆਂ ਜਿਹੜੀਆਂ ਉਹ ਉਹ ਚਿਉਂਦਾ ਉੱਪਰੋਂ ਮੀਂਹ ਦੇ ਨਾਲ।
ਉਹ ਮੀਂਹ ਜ਼ਿਆਦੇ ਸੀ ਨਾ ਕੱਲ, ਤਾਂ ਫਿਰ ਮੀਂਹ ਹਟਿਆ ਹੀ ਨਹੀਂ ਸਾਰਾ ਦਿਨ।
ਹੂੰ ਉਹ ਚਿਉਂਦਾ ਕਰਕੇ ਫਿਰ ਉਹਦੇ ਨਾਲ ਜ਼ਿਆਦਾ ਹੀ ਖਲਾਰਾ ਜਿਹਾ ਪੈ ਜਾਂਦਾ ਥੱਲੇ, ਜਿਹੜਾ ਆਪਾਂ ਨੂੰ ਕੋਈ ਨਾ ਕੋਈ ਭਾਂਡੇ ਰੱਖਣੇ ਪੈਂਦੇ ਨੇ, ਤੇ ਥੱਲੇ ਟਾਈਲਾਂ ਦੇ ਉੱਤੇ ਚਿੱਕੜ ਬਹੁਤ ਜ਼ਿਆਦਾ ਹੋ ਜਾਂਦਾ, ਫਿਰ ਤਿਲਕਣ ਦਾ ਵੀ ਡਰ ਰਹਿੰਦਾ। ਇੱਥੇ ਪਾਣੀ ਡੁੱਲੇ ਦਾ ਵੀ ਪਤਾ ਨਹੀਂ ਲੱਗਦਾ ਹੈਗਾ। ਹੁਣ ਵੀ ਉੱਪਰੋਂ ਥੋੜ੍ਹਾ ਥੋੜ੍ਹਾ ਇੱਕ ਇੱਕ ਤਮਕਾ ਜਿਹੜਾ ਪਾਣੀ ਦਾ ਉੱਥੋਂ ਵੀ ਆ ਰਿਹਾ। ਇਸੇ ਲਈ ਆਪਾਂ ਜਿਹੜੇ ਥੱਲੇ ਦੋ ਭਾਂਡੇ ਹਜੇ ਵੀ ਰੱਖੇ ਆ, ਕਿਉਂਕਿ ਜਿਹੜੀ ਕੰਧਾਂ ਨੂੰ ਕਾਫੀ ਜ਼ਿਆਦਾ ਸਿੱਲ ਆ ਨਾ, ਇਹਦੇ ਕਰਕੇ ਹੀ ਆ ਇਹ।
ਕੇਰਾਂ ਤਾਂ
ਅਤੇ ਇੱਥੇ ਫਿਰ ਪਾਣੀ ਡੁੱਲਿਆ ਵੀ ਨਹੀਂ ਦਿਸਦਾ ਵੀ ਪਾਣੀ ਕਿੱਥੇ ਡੁੱਲਿਆ ਹੋਇਆ, ਜਿਹੜਾ ਤਿਲਕਣ ਦਾ ਉਹ ਡਰ ਰਹਿੰਦਾ ਵੀ ਕਿਤੇ ਤਿਲਕ ਹੀ ਨਾ ਜਾਈਏ। ਹੁਣ ਆਪਾਂ ਰੋਟੀ ਬਣਾਉਣੀ ਆ ਬਸ, ਰੋਟੀ ਬਣਾ ਕੇ ਫਿਰ ਇਹ ਜਾਣਗੇ ਦੁਕਾਨ 'ਤੇ, ਸਰਬਜੀਤ ਵੀ ਜਾਊਗੀ ਬੁਟੀਕ 'ਤੇ।
ਕੇਰਾਂ ਤਾਂ ਸਾਰਾ ਸਾਫ਼-ਸਾਫ਼ ਹੋ ਗਿਆ ਹੁਣ। ਹੁਣ ਜਦੋਂ ਬੱਚੇ ਆਉਣਗੇ ਉਦੋਂ ਥੋੜ੍ਹਾ ਜਿਹਾ ਖਲਾਰਾ ਪਊਗਾ, ਪਰ ਕੋਈ ਨਹੀਂ, ਵੈਸੇ ਉਹ ਵੀ ਘਰ ਕਰਮਾਂ ਵਾਲੇ ਹੁੰਦੇ ਆ ਜਿੱਥੇ ਹਨਾ ਖਲਾਰਾ ਪੈਂਦਾ, ਬੱਚਿਆਂ ਨਾਲ ਹੀ ਰੌਣਕ ਆ।
ਹੂੰ
ਜਦੋਂ ਕਿਤੇ ਬੱਚੇ ਦੋ ਦਿਨ ਚਲੇ ਜਾਂਦੇ ਆ, ਉਦੋਂ ਘਰ ਖਾਲੀ ਖਾਲੀ ਲੱਗਣ ਲੱਗ ਜਾਂਦਾ।
ਪਰਿਵਾਰ ਦੇ ਵਿੱਚ ਤਾਂ ਨਾਲੇ ਐਂ ਹੀ ਆ ਫਿਰ, ਜਦੋਂ ਪਰਿਵਾਰ ਸਾਰੇ ਜਣੇ ਰਲੇ ਹੋਣ ਉਦੋਂ ਤਾਂ ਇਸ ਤਰ੍ਹਾਂ ਹੀ ਹੁੰਦਾ ਰਹਿੰਦਾ।
ਜਿਹੜੇ ਘਰਾਂ 'ਚ ਖਲਾਰਾ ਪੈਂਦਾ ਭਾਂਡਿਆਂ ਦਾ, ਜੁੱਤੀਆਂ ਦਾ, ਕੱਪੜਿਆਂ ਦਾ, ਉਹ ਘਰਾਂ 'ਚ ਕਹਿੰਦੇ ਬਰਕਤ ਜ਼ਿਆਦਾ ਹੁੰਦੀ ਆ। ਸੋ ਆਪਾਂ ਲੀੜੇ ਤਾਂ ਹੁਣ ਵੈਸੇ ਮੇਰੇ ਹਿਸਾਬ ਨਾਲ ਹਨਾ ਤਣੀ ਤੇ ਪੈਣੇ ਨਹੀਂ,
ਬਾਹਰ ਨਹੀਂ ਪਾਏ ਜਾਣੇਗੇ ਕੱਪੜੇ, ਕਿਉਂਕਿ ਮੀਂਹ ਦਾ ਕੋਈ ਪਤਾ ਨਹੀਂ ਗਾ।
ਮੀਂਹ ਹਨਾ ਬੱਦਲ ਫੇਰ ਬੜਾ ਹੀ ਚੜਿਆ ਆ।
ਹੂੰ ਇੱਕ ਅੰਦਰ ਇੱਥੇ ਫਿਰਦਿਆਂ ਨੂੰ ਪਤਾ ਨਹੀਂ ਲੱਗਦਾ ਗਾ ਵੀ ਮੀਂਹ ਕਦੋਂ ਆ ਜਾਂਦਾ। ਫਿਰ ਕਈ ਵਾਰ ਤਾਂ ਜਿੰਨੇ ਕੁ ਸੁੱਕੇ ਹੁੰਦੇ ਉਸ ਤੋਂ ਜ਼ਿਆਦਾ ਗਿੱਲੇ ਹੋ ਜਾਂਦੇ ਆ ਜਿਹੜੇ ਕੱਪੜੇ ਆ।
ਫਿਰ ਥੋੜ੍ਹੇ ਜਿਹੇ ਕੱਪੜੇ ਰਹਿ ਗਏ ਸੀਗੇ, ਮੈਂ ਉਹ ਕੱਢ ਲਿਆਵਾਂ ਇਹਨਾਂ ਵਾਲੇ।
ਸੁੱਕਣ ਵਾਲੇ ਪਾਸੇ ਆ,
ਹਾਂ, ਜਿਹੜੇ ਇਹਨਾਂ ਵਾਲੇ ਮਗਰੋਂ ਨਹੀਂ ਪਾਏ ਸੀ।
ਬਸ ਉਹ ਵੀ ਕੱਢ ਲਿਆ। ਫਿਰ ਆਪਾਂ ਰੋਟੀ ਪਕਾਉਂਦੇ ਹਾਂ ਬਸ। ਨਹਾ ਤਾਂ ਆਪਾਂ ਸੁਬਾਹ ਹੀ ਲਈਦਾ, ਜਿਹੜਾ ਨਹਾਉਣ ਵਾਲਾ ਕੰਮ ਆ ਉਹ ਆਪਾਂ ਸੁਬਾਹ ਹੀ ਨਿਬੇੜ ਲਈਦਾ, ਕਿਉਂਕਿ ਜਦੋਂ ਜ਼ਿਆਦਾ ਗਰਮੀ ਹੁੰਦੀ ਉਦੋਂ ਤਾਂ ਫਿਰ ਦੁਬਾਰਾ ਨਹਾਉਣਾ ਪੈਂਦਾ।
ਅੱਜ ਤਾਂ
ਸਾਰੇ ਕੰਮ ਆਪਾਂ ਨੂੰ ਨਿਬੇੜ ਕੇ ਫਿਰ ਦੁਬਾਰਾ ਨਹਾਉਣਾ ਪੈਂਦਾ, ਫਿਰ ਉਹਨੇ ਕਿਉਂਕਿ ਪਸੀਨਾ ਆ ਜਾਂਦਾ ਦੁਬਾਰਾ ਕੰਮ ਕਰਦਿਆਂ ਨੂੰ। ਹੁਣ ਜਿਵੇਂ ਦੋ ਦਿਨ ਹੋ ਗਏ ਆ ਵੀ ਮੌਸਮ ਠੰਡਾ ਹੀ ਆ, ਪਸੀਨਾ ਨਹੀਂ ਆਉਂਦਾ ਗਾ, ਅਤੇ ਨਹਾ ਤਾਂ ਆਪਾਂ ਸੁਬਾਹ ਹੀ ਲਈਦਾ, ਸਾਰੇ ਕੱਪੜੇ ਵੀ ਧੋਤੇ ਜਾਂਦੇ ਆ।
ਇੱਕ ਫਿਰ ਪਾਠ ਕਰਨਾ ਹੁੰਦਾ ਸੁਬਾਹ, ਨਹਾ ਕੇ ਪਾਠ ਕਰਨਾ ਹੁੰਦਾ।
ਹਾਂ, ਨਹਾ ਕੇ ਪਾਠ ਕਰ ਲਈਦਾ।
ਤੇ ਅੱਜ ਤਾਂ ਮਸ਼ੀਨ 'ਚ ਵੀ ਥੋੜ੍ਹਾ ਥੋੜ੍ਹਾ ਕਰੰਟ ਆਈ ਜਾਂਦਾ, ਮੈਨੂੰ ਦੋ ਵਾਰ ਕਰੰਟ ਲੱਗ ਗਿਆ, ਗਿੱਲੀ ਹੋ ਗਈ ਮਸ਼ੀਨ।
ਉਹ ਗਿੱਲੀ ਹੋ ਗਈ ਆ, ਇੱਧਰ ਕਰ ਦਿੰਦੇ ਆ ਉਹਨੂੰ ਇੱਥੇ, ਕਿਉਂਕਿ ਕੱਲ੍ਹ ਸਾਰਾ ਦਿਨ ਮੀਂਹ ਪਈ ਗਿਆ।
ਹਾਂਜੀ, ਅੱਜ ਸਾਡੇ ਘਰੇ ਬਣਨ ਲੱਗੀ ਸਾਰਿਆਂ ਦੀ ਪਸੰਦ ਦੀ ਸਬਜ਼ੀ। ਇਹ ਸਬਜ਼ੀ ਸਾਡੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆ। ਆਪਾਂ ਅੱਜ ਬਣਾਉਣ ਲੱਗੇ ਹਾਂ ਕੱਦੂ ਦੇ ਕੋਫਤੇ, ਕੋਫਤਿਆਂ ਦੀ ਸਬਜ਼ੀ ਬਣਾਉਣ ਲੱਗੇ ਹਾਂ। ਇਹਦੇ ਵਾਸਤੇ ਆਪਾਂ ਜਿਹੜਾ ਕੱਦੂ ਆ ਉਹਨੂੰ ਕੱਦੂਕਸ਼ ਕਰ ਲਿਆ ਪਹਿਲਾਂ, ਤੇ ਹੁਣ ਜਿਹੜਾ ਇਹਦੇ ਵਿੱਚ ਪਾਣੀ ਹੁੰਦਾ ਇਹਨੂੰ ਆਪਾਂ ਚੰਗੀ ਤਰ੍ਹਾਂ ਘੁੱਟ-ਘੁੱਟ ਕੇ ਇਸ ਤਰ੍ਹਾਂ ਕਰਕੇ ਤੇ ਨਿਚੋੜ ਲਾਂਗੇ। ਸਾਰਾ ਪਾਣੀ ਜਿਹੜਾ ਇਹਦਾ ਉਹ ਨਿਚੋੜ ਕੇ ਆਪਾਂ ਉਸ ਤੋਂ ਬਾਅਦ ਫਿਰ ਇਹਦੇ ਨੂੰ ਆਪਾਂ ਇਹਦੇ ਪਕੌੜੇ ਬਣਾਵਾਂਗੇ। ਹਾਂਜੀ, ਆਪਾਂ ਜਿਹੜੇ ਕੱਦੂ ਆ ਉਹ ਨਿਚੋੜ ਲਏ ਸੀਗੇ, ਜਿਵੇਂ ਤੁਹਾਨੂੰ ਦੱਸਿਆ ਵੀ ਕੱਦੂਕਸ਼ ਕਰਕੇ ਤੇ ਉਹਨਾਂ ਦਾ ਪਾਣੀ ਜਿਹੜਾ ਕੱਢ ਲਿਆ ਸੀਗਾ। ਹੁਣ ਦੀਦੀ ਉਹਨਾਂ ਦੇ ਵਿੱਚ ਜਿਹੜਾ ਉਹ ਵੇਸਣ ਮਿਕਸ ਕਰਨਗੇ। ਇਹ ਆਪਾਂ ਬਿਲਕੁਲ ਜਿਵੇਂ ਆਪਾਂ ਕੱਦੂ ਦੇ ਪਕੌੜੇ ਬਣਾਉਂਦੇ ਆ, ਮਤਲਬ ਕੋਈ ਵੀ ਤਰ੍ਹਾਂ ਦੇ ਪਕੌੜੇ ਬਣਾਉਂਦੇ, ਉਵੇਂ ਹੀ ਇਹ ਇੱਕ ਤਰ੍ਹਾਂ ਦੇ ਕੱਦੂ ਦੇ ਪਕੌੜੇ ਹੁੰਦੇ ਆ। ਤੇ ਇਹ ਬਣਾ ਕੇ ਆਪਾਂ ਫਿਰ ਆਪਾਂ ਇਹਨਾਂ ਦੀ ਸਬਜ਼ੀ ਬਣਾਉਂਦੇ ਆ। ਚਲੋ ਆਪਾਂ ਤੁਹਾਨੂੰ ਵਿਖਾਉਂਦੇ ਆ ਵੀ ਦੀਦੀ ਕਿਵੇਂ ਬਣਾ ਰਹੇ ਆ। ਦੀਦੀ ਹੁਣ ਇਹਦੇ 'ਚ ਵੇਸਣ ਆ ਜਿਹੜਾ ਉਹ ਮਿਕਸ ਕਰ ਰਹੇ ਆ। ਕੱਦੂਆਂ ਦਾ ਆਪਾਂ ਪਾਣੀ ਜਿਹੜਾ ਚੰਗੀ ਤਰ੍ਹਾਂ ਨਾਲ ਨਿਚੋੜ ਲਿਆ ਸੀ, ਕਿਉਂਕਿ ਇਹਦੇ ਵਿੱਚ ਨਾ ਜਿਹੜਾ ਪਾਣੀ ਥੋੜ੍ਹਾ ਬਹੁਤਾ ਫਿਰ ਵੀ ਰਹਿ ਜਾਂਦਾ।
ਹੁਣ ਜਦੋਂ ਆਪਾਂ ਇਹਦੇ ਵਿੱਚ ਨੂਣ ਮਿਰਚ ਪਾਵਾਂਗੇ, ਉਦੋਂ ਵੀ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਫੇਰ ਹੋ ਜਾਣਾ ਦੁਬਾਰਾ। ਨੂਣ ਮਿਰਚ ਆਪਾਂ ਇਹਦੇ ਵਿੱਚ ਕੋਈ ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਹੀ ਪਾਉਣਾ ਬਸ, ਕਿਉਂਕਿ ਜਿਹੜੀ ਆਪਣੀ ਸਬਜ਼ੀ ਹੁੰਦੀ ਆ, ਸਬਜ਼ੀ ਦੇ ਵਿੱਚ ਆਪਾਂ ਇਹ ਪਾਉਣੇ ਹੁੰਦੇ ਆ, ਉਹਦੇ ਵਿੱਚ ਵੀ ਆਪਣਾ ਜਿਹੜਾ ਨੂਣ ਮਿਰਚ ਉਹ ਪਾਇਆ ਹੁੰਦਾ ਸਬਜ਼ੀ ਦੇ ਵਿੱਚ ਵੀ। ਇਹਦੇ 'ਚ ਤਾਂ ਆਪਾਂ ਬਿਲਕੁਲ ਥੋੜ੍ਹਾ ਜਿਹਾ ਨੂਣ ਮਿਰਚ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ ਗਾ।
ਹੁਣ ਆਪਾਂ ਜਿਹੜਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਜਿਵੇਂ ਸੇਮ ਆਪਾਂ ਪਕੌੜਿਆਂ ਵਾਸਤੇ ਕੋਈ ਵੀ ਚੀਜ਼ ਦੇ ਪਕੌੜੇ ਆਪਾਂ ਬਣਾਉਂਦੇ ਹਾਂ, ਮਿਕਸਚਰ ਬਣਾਉਂਦੇ ਹਾਂ, ਉਵੇਂ ਹੀ ਸੇਮ ਇਹ ਬਣਾਉਣਾ। ਤੇ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਇਹ ਥੋੜ੍ਹਾ ਜਿਹਾ ਵੀ ਵੇਸਣ ਪਾਇਆ ਕਰਕੇ ਕਰੜਾ ਹੋ ਜਾਊਗਾ, ਬਸ ਪਕੌੜਿਆਂ ਪਕੌੜੇ ਬਣਾਉਣ ਵਾਸਤੇ ਤਿਆਰ ਹੋ ਜਾਊਗਾ। ਬਾਕੀ ਇਹਦੇ ਵਿੱਚ ਨੂਣ ਮਿਰਚ ਪਾਇਆ ਹੁੰਦਾ ਤੇ ਜਿਹੜਾ ਨਮਕ ਆਪਾਂ ਪਾਉਂਦੇ ਨੂਣ, ਉਹ ਪਾਣੀ ਛੱਡ ਜਾਂਦਾ ਜਦੋਂ ਵੀ ਆਪਾਂ ਰਲਾਉਂਦੇ ਹਾਂ, ਤੇ ਇਹਨੇ ਵੈਸੇ ਹੀ ਗਿੱਲਾ ਹੋ ਜਾਣਾ, ਇਹ ਢਿੱਲਾ ਹੀ ਹੋਈ ਜਾਂਦਾ ਹੁੰਦਾ।
ਆ ਇਹਨੂੰ ਪਾਣੀ ਦੀ ਕੋਈ ਜ਼ਰੂਰਤ ਨਹੀਂ ਇਹਨੂੰ ਗਿੱਲਾ ਕਰਨ ਵਾਸਤੇ, ਉਨਾ ਕੁ ਪਾਣੀ ਇਹਦੇ ਵਿੱਚੋਂ ਹੀ ਫੇਰ ਆ ਦੇਖੋ ਨਿਕਲ ਆਉਣਾ।
ਵੇਸਣ ਆਪਾਂ ਬਸ ਇਹਦੀ ਦੇਖ ਕੇ ਇਸ ਤਰ੍ਹਾਂ।
ਵੇਸਣ ਆਪਾਂ ਵੱਧ ਘੱਟ ਵੀ ਪਾ ਸਕਦੇ ਹਾਂ, ਆਪਾਂ ਨੂੰ ਦੇਖਣਾ ਪੈਂਦਾ ਵੀ ਜਿਵੇਂ ਢਿੱਲਾ ਲੱਗਦਾ ਤਾਂ ਆਪਾਂ ਥੋੜ੍ਹਾ ਜਿਹਾ ਵੇਸਣ ਇਹਦੇ ਵਿੱਚ ਹੋਰ ਪਾ ਸਕਦੇ ਹਾਂ। ਜੇ ਸਹੀ ਲੱਗਦਾ ਵੀ ਜ਼ਿਆਦਾ ਇਸ ਤਰ੍ਹਾਂ ਢਿੱਲਾ ਨਹੀਂ ਲੱਗਦਾ, ਫਿਰ ਬਸ ਥੋੜ੍ਹੇ ਵੇਸਣ ਨਾਲ ਵੀ ਸਰ ਸਕਦਾ।
ਤੇ ਇੱਧਰ ਆਪਾਂ ਜਿਹੜਾ ਤੇਲ ਆ ਉਹ ਗਰਮ ਹੋਣ ਵਾਸਤੇ ਰੱਖ ਦਿੱਤਾ ਸੀਗਾ।
ਉਧਰ ਨਾਲ ਹੀ ਆਪਾਂ ਜਿਹੜਾ ਤੜਕਾ ਲਾਇਆ ਹੋਇਆ ਸਬਜ਼ੀ ਨੂੰ,
ਤੜਕਾ ਵੀ ਆ ਦੇਖੋ, ਆਪਾਂ ਸਬਜ਼ੀ ਦਾ ਜਿਹੜਾ ਤੜਕਾ ਉਹ ਵੀ ਭੁੰਨ ਲਿਆ ਸੀ।
ਵਿੱਚ ਆਲੂ ਪਾਵਾਂਗੇ ਤੇ ਆਪਾਂ ਤਰੀ ਵਾਲੀ ਸਬਜ਼ੀ ਬਣਾ ਕੇ ਵਿੱਚ ਇਹ ਪਾਵਾਂਗੇ ਆਪਾਂ।
ਤੇ ਇੱਧਰ ਆਪਾਂ ਜਿਹੜਾ ਤੇਲ ਉਹ ਵੀ ਗਰਮ ਹੋਣ ਵਾਸਤੇ ਰੱਖ ਦਿੱਤਾ ਸੀ। ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆ ਜਿਹੜਾ ਮਿਕਸਰ ਆਪਣਾ ਇਹ ਵੀ ਤਿਆਰ ਆ। ਤੇ
ਬਿਲਕੁਲ ਸਹੀ ਆ ਬਸ ਆਹ ਦੇਖੋ ਇਹ।
ਇਹਨੂੰ ਆਪਾਂ ਹੁਣ ਛੋਟੇ ਛੋਟੇ ਪਕੌੜਿਆਂ ਦੀ ਤਰ੍ਹਾਂ ਹੀ ਆਪਾਂ ਤੇਲ 'ਚ ਪਾ ਦਾਂਗੇ ਤੇ ਪਕੌੜੇ ਇਹਦੇ ਬਣਾ ਲਵਾਂਗੇ।
ਐ ਬਸ ਇੰਨੇ ਇੰਨੇ ਕੁ ਲੈ ਕੇ ਹੱਥ ਦੇ ਵਿੱਚ ਇਹ
ਇਹ ਜਿਹੜੀ ਸਬਜ਼ੀ ਬਣ ਕੇ ਬਹੁਤ ਜ਼ਿਆਦਾ ਸਵਾਦ ਬਣਦੀ ਆ। ਇਹਨੂੰ ਆਪਾਂ ਬਿਨਾਂ ਆਲੂਆਂ ਤੋਂ ਵੀ ਬਣਾ ਸਕਦੇ ਹਾਂ।
ਆਲੂ ਤੋਂ ਬਿਨਾਂ ਵੀ ਹਾਂ ਬਣਾ ਸਕਦੇ ਆ, ਕੱਲੀ ਗਰੇਵੀ ਬਣਾ ਕੇ, ਤੜਕਾ ਭੁੰਨ ਕੇ ਗਰੇਵੀ ਬਣਾ ਕੇ ਉਹਦੇ ਵਿੱਚ ਵੀ ਆਪਾਂ ਪਾ ਸਕਦੇ ਆ। ਇਹ ਆਪਾਂ ਸੁੱਕੀ ਸਬਜ਼ੀ ਵੀ ਇਹਦੀ ਬਣਾ ਸਕਦੇ ਆ।
ਇਹਦੇ ਦੋ ਤਿੰਨ ਤਿੰਨ ਤਰੀਕਿਆਂ ਨਾਲ ਇਹ ਸਬਜ਼ੀ ਅਸੀਂ ਬਣਾਉਂਦੇ ਹਾਂ। ਜੇ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਫਿਰ ਆਪਾਂ ਉਹਦੀ ਫੁੱਲ ਵੀਡੀਓ ਬਣਾ ਕੇ ਆਪਦੇ ਚੈਨਲ 'ਤੇ ਅਪਲੋਡ ਕਰਾਂਗੇ। ਅਤੇ ਜਿਹੜੇ ਕੋਈ ਸਾਡੇ ਨਾਲ ਨਵੇਂ ਜੁੜਦੇ ਹੋ, ਪਲੀਜ਼ ਰਿਕੁਐਸਟ ਆ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਸਾਡੀਆਂ ਹੋਰ ਨਵੀਆਂ ਨਵੀਆਂ ਵੀਡੀਓਜ਼ ਦੇਖਣ ਲਈ। ਅਤੇ ਕੱਲ੍ਹ ਕਿਸੇ ਦਾ ਸਾਡੀ ਵੀਡੀਓ 'ਤੇ ਕਮੈਂਟ ਆਇਆ ਸੀਗਾ ਵੀ ਤੁਹਾਡੀ ਜਿਹੜੀ ਸ਼ਕਲ ਆ ਉਹ ਬਿਲਕੁਲ ਸੇਮ ਸੇਮ ਆ, ਤੁਸੀਂ ਦੋਨੋਂ ਭੈਣਾਂ। ਅਤੇ
ਹਾਂਜੀ, ਅਸੀਂ ਦੋਨੋਂ ਭੈਣਾਂ ਹੀ ਆ।
ਅਸੀਂ ਦੋਨੋਂ, ਹਾਂਜੀ, ਅਸੀਂ ਦੋਨੋਂ ਸਕੀਆਂ ਭੈਣਾਂ ਅਤੇ ਦੀਦੀ ਵੱਡੇ ਆ ਮੈਥੋਂ, ਦੀਦੀ ਵੱਡੇ ਆ ਅਤੇ ਮੈਂ ਛੋਟੀ ਆ ਅਤੇ ਅਸੀਂ ਇੱਕੋ ਘਰੇ ਵਿਆਹੀਆਂ ਹੋਈਆਂ। ਜਿਹੜਾ ਜਿਹੜੇ ਸਾਡੀ ਵੀਡੀਓ ਸ਼ੁਰੂ ਤੋਂ ਦੇਖਦੇ ਆ ਪੁਰਾਣੇ, ਉਹਨਾਂ ਨੂੰ ਪਤਾ ਹੋਊਗਾ, ਕਿਉਂਕਿ ਅਸੀਂ ਪਹਿਲਾਂ ਵੀ ਵੀਡੀਓ 'ਚ ਇਹ ਗੱਲ ਦੱਸੀ ਹੋਈ ਆ ਵੀ ਅਸੀਂ ਦੋਨੋਂ ਸਕੀਆਂ ਭੈਣਾਂ। ਸੋ thank you, ਤੁਸੀਂ ਸਾਡੀ ਵੀਡੀਓ ਦੇਖਦੇ ਹੋ ਅਤੇ ਕਮੈਂਟ ਕਰਦੇ ਹੋ। ਅਤੇ ਸਾਡਾ ਜਿਹੜਾ ਵਲੋਗ ਤੁਸੀਂ ਫੁੱਲ ਦੇਖਿਆ ਕਰੋ, ਪੂਰਾ ਵਲੋਗ ਦੇਖਿਆ ਕਰੋ, ਫਿਰ ਬਹੁਤ ਕੁਛ ਮਤਲਬ ਜਦੋਂ ਸਕਿੱਪ ਕਰ ਦਿੰਦੇ ਆ ਵਿੱਚੋਂ, ਫਿਰ ਕੁਛ ਗੱਲਾਂ ਦਾ ਪਤਾ ਨਹੀਂ ਲੱਗਦਾ ਹੈਗਾ। ਸੋ ਇਸੇ ਲਈ ਰਿਕੁਐਸਟ ਆ ਵੀ ਜਿਹੜਾ ਸਾਡਾ ਵਲੋਗ ਆ ਉਹਨੂੰ ਪੂਰਾ ਦੇਖਿਆ ਕਰੋ। ਹੁਣ ਆਪਾਂ ਆਪਣਾ ਤੇਲ ਜਿਹੜਾ ਬਹੁਤ ਜ਼ਿਆਦਾ ਗਰਮ ਹੋ ਗਿਆ ਅਤੇ ਜਿਹੜੇ ਪਕੌੜੇ ਆਪਾਂ ਆਹ ਕੱਦੂ ਦੇ ਆਪਾਂ ਇਹਦੇ ਵਿੱਚ ਪਾਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਆਹ ਦੇਖੋ, ਜਿਸ ਤਰ੍ਹਾਂ ਆਪਾਂ ਪਕੌੜੇ ਬਣਾਉਂਦੇ ਸੇਮ ਆਪਾਂ ਇੰਨਾ ਇੰਨਾ ਕੁ ਇਹ ਲੈ ਕੇ ਮਿਕਸਚਰ ਅਤੇ ਆਪਾਂ ਤੇਲ ਆਪਣਾ ਗਰਮ ਹੋ ਗਿਆ, ਉਹਦੇ ਵਿੱਚ ਪਾਈ ਜਾਵਾਂਗੇ ਅਤੇ ਇਹ ਪਕੌੜੇ ਬਣ ਜਾਂਦੇ ਆ ਜਿਸ ਤਰ੍ਹਾਂ। ਆਹ ਦੇਖੋ, ਅਸੀਂ ਇਹ ਥੋੜ੍ਹੇ ਬਣਾਉਣੇ ਕਰਕੇ ਅੱਜ ਛੋਟੀ ਕੜਾਹੀ ਰੱਖੀ ਆ ਅਤੇ ਇਹ ਬਸ ਇਸੇ ਤਰ੍ਹਾਂ ਪਕੌੜੇ ਬਣ ਕੇ ਤਿਆਰ ਹੋ ਜਾਣਗੇ। ਫਿਰ ਇਹਨਾਂ ਨੂੰ ਆਪਾਂ ਸਬਜ਼ੀ 'ਚ ਜਿਹੜਾ ਉਹ ਪਾ ਦਾਂਗੇ।
ਇਸ ਤਰ੍ਹਾਂ ਹੀ ਆਪਾਂ ਜਿਹੜੇ ਇਹ ਸਾਰੇ ਪਕੌੜੇ ਆ ਤਿਆਰ ਕਰ ਲੈਣੇ ਆ। ਉਧਰ ਆਪਣੀ ਸਬਜ਼ੀ ਵੀ ਬਸ ਆਪਾਂ ਰੱਖਤੀ ਹੈ, ਸਬਜ਼ੀ ਵੀ ਆਪਣੀ ਬਣ ਜੂਗੀ। ਮੁੜ ਕੇ ਸਬਜ਼ੀ ਦੇ ਵਿੱਚ ਆਪਾਂ ਇਹ ਪਾ ਦੇਣੇ, ਕਿਉਂਕਿ ਇਹ ਤਾਂ ਰਿੱਝੇ ਹੀ ਹੁੰਦੇ ਆ। ਜਦੋਂ ਸਬਜ਼ੀ ਬਣ ਜੂਗੀ ਉਹਦੇ ਵਿੱਚ ਆਪਾਂ ਇਹ ਪਾ ਦੇਣੇ ਆ।
ਤੇ ਇਹਦੀ ਜਿਹੜੀ ਸਬਜ਼ੀ ਆ ਬਹੁਤ ਜ਼ਿਆਦਾ ਵਧੀਆ ਬਣਦੀ ਹੈ, ਬਹੁਤ ਜ਼ਿਆਦਾ ਸਵਾਦ ਬਣਦੀ ਆ। ਤਿੰਨ ਜਾਂ ਚਾਰ ਤਰੀਕਿਆਂ ਨਾਲ ਇਹ ਸਬਜ਼ੀ ਆ ਜਿਹੜੀ ਉਹ ਆਪਾਂ ਬਣਾ ਸਕਦੇ ਆ। ਆਲੂਆਂ ਨਾਲ ਆਪਾਂ ਇਹਨਾਂ ਦੀ ਮਤਲਬ ਤਰੀ ਵਾਲੀ ਸਬਜ਼ੀ ਵੀ ਬਣਾ ਲੈਂਦੇ ਆ ਅਤੇ ਇਹਦੀ ਸੁੱਕੀ ਸਬਜ਼ੀ ਵੀ ਬਣਾ ਲੈਂਦੇ ਹਾਂ ਅਤੇ ਇਕੱਲੇ ਆਪਾਂ ਇਹਦੀ ਗਰੇਵੀ ਬਣਾ ਕੇ, ਜਿਵੇਂ ਗ ਪਿਆਜ਼ ਵਗੈਰਾ ਸਾਰਿਆਂ ਨੂੰ ਮਿਕਸ ਕਰਕੇ ਉਹਨਾਂ ਦੀ ਆਪਾਂ ਗਰੇਵੀ ਬਣਾ ਕੇ ਵੀ ਇਹਦੀ ਸਬਜ਼ੀ ਬਣਾ ਲੈਂਦੇ ਹਾਂ। ਸੋ ਤੁਸੀਂ ਕਮੈਂਟ ਕਰਕੇ ਦੱਸਿਓ, ਫਿਰ ਆਪਾਂ ਉਸੇ ਤਰ੍ਹਾਂ ਦੀ ਸਬਜ਼ੀ ਬਣਾ ਕੇ ਉਹਦੀ ਉਹਦਾ ਫੁੱਲ ਵਲੋਗ ਪਾਵਾਂਗੇ ਆਪਣੇ ਚੈਨਲ 'ਤੇ। ਜੇ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਸਾਡੀ ਵੀਡੀਓ ਥੱਲੇ ਕਮੈਂਟ ਜ਼ਰੂਰ ਕਰਿਆ ਕਰੋ ਸੋਹਣਾ ਜਿਹਾ।
ਬਹੁਤ ਵਧੀਆ ਲੱਗਦਾ ਜਦੋਂ ਕੋਈ ਕਮੈਂਟ ਕਰਦਾ ਵੀ ਆਪਾਂ ਤੁਸੀਂ ਸਾਡੀ ਵੀਡੀਓ ਫੁੱਲ ਦੇਖਦੇ ਹੋ, ਇਸ ਚੀਜ਼ ਦੀ ਖੁਸ਼ੀ ਵੀ ਹੁੰਦੀ ਆ। ਇਸੇ ਤਰ੍ਹਾਂ ਹੁਣ ਆਪਾਂ ਸਾਰੇ ਪਕੌੜੇ ਬਣਾ ਲਈਏ, ਫਿਰ ਮਿਲਦੇ ਆ।
ਹਾਂਜੀ, ਆਹ ਦੇਖੋ, ਆਪਾਂ ਜਿਹੜੇ ਕੋਫਤੇ ਆ ਕੱਦੂ ਦੇ ਸਾਰੇ ਬਣਾ ਕੇ ਤਿਆਰ ਕਰ ਲਏ ਆ ਤੇ ਉਧਰ ਆਪਣੀ ਸਬਜ਼ੀ ਵੀ ਜਿਹੜੀ ਬਣ ਗਈ ਆ। ਸਬਜ਼ੀ ਦੇ ਵਿੱਚ ਆਪਾਂ ਇਹਨਾਂ ਨੂੰ ਬਸ ਪਾ ਦਾਂਗੇ। ਕੁੱਕਰ ਦੇ ਵਿੱਚ ਆਪਾਂ ਬਣਾਈ ਹੈ ਸਬਜ਼ੀ, ਕਿਉਂਕਿ ਗੈਸ ਤੇ ਫਿਰ ਜਲਦੀ ਬਣ ਜਾਂਦੀ ਹੈ ਕੁੱਕਰ ਦੇ ਵਿੱਚ ਸਬਜ਼ੀ। ਜੇ ਆਪਾਂ ਦੂਸਰੇ ਪਤੀਲੇ ਦੇ ਵਿੱਚ ਜਿਵੇਂ ਗੈਸ ਤੇ ਸਬਜ਼ੀ ਬਣਾਉਣੀ, ਫਿਰ ਕਾਫੀ ਜ਼ਿਆਦਾ ਜਿਹੜਾ ਗੈਸ ਬਲਦਾ। ਇਹਦੇ ਨਾਲ ਗੈਸ ਦੀ ਥੋੜ੍ਹੀ ਜਿਹੀ ਬਚਤ ਹੋ ਜਾਂਦੀ ਹੈ। ਤੇ ਕੋਫਤੇ ਜਿਹੜੇ ਆਪਾਂ ਸਾਰੇ ਬਸ ਇਹਦੇ ਵਿੱਚ ਪਾ ਦਾਂਗੇ ਸਬਜ਼ੀ ਦੇ ਵਿੱਚ। ਇੱਧਰ ਸਰਬਜੀਤ ਧਾਰ ਚੋ ਲਿਆਈ ਆ। ਇਸ ਤੋਂ ਬਾਅਦ ਬਸ ਆਪਾਂ ਦੁੱਧ ਗਰਮ ਕਰਨਾ ਤੇ ਰੋਟੀ ਪਕਾਵਾਂਗੇ, ਬਸ ਜਿਹੜਾ ਡੇਲੀ ਰੂਟੀਨ ਦੇ ਆਪਣੇ ਕੰਮ ਆ। ਤੇ ਇਸ ਦੇ ਨਾਲ ਹੀ ਆਪਾਂ ਵੀਡੀਓ the we and ਕਰਦੇ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸੋਹਣਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।